ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਇੱਧਰ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ ਤੋਂ ਭੈਣ ਭਰਾ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤਰੀਕ ਹੋ ਗਈ 27 ਤੇ ਹੁਣ ਤੁਹਾਡੀ ਮਨਜੀਤ ਉਹਨਾਂ ਨਾਲ ਵੀ ਗੱਲਬਾਤ ਕਰਾਉਣਾ ਤੇ ਨਾਲੇ ਤੁਹਾਨੂੰ ਕੰਮ ਦਿਖਾਈਏ ਵੀ ਕਿੱਥੇ ਤੱਕ ਚਲੇ ਗਿਆ। ਬਾਕੀ ਜੀ ਅੱਜ ਸਵੇਰ ਦੇ ਅਸੀਂ ਵਾਲਪੇਪਰ ਵਾਲੇ ਨੂੰ ਫੋਨ ਕਰ ਰਹੇ, ਫੋਨ ਹੀ ਨਹੀਂ ਕੋਈ ਰਿਪਲਾਈ ਆ ਰਿਹਾ। ਮੈਨੂੰ ਲੱਗਦਾ ਵੀ ਉਹ ਕੰਮ ਉਹੀ ਨਾਲ ਉਲਝਾ ਦੇਵੇ ਜੀ। ਚਲੋ ਕੋਈ ਨਹੀਂ, ਫਿਰ ਆਪਣੀ ਤਿਆਰੀ ਤਾਂ ਹੈ, ਆਪਾਂ ਪੇਂਟ ਮਰਾ ਦੂੰਗੇ ਜੀ, ਹੋਰ ਕੀ, ਜਾ ਕੇ ਦੋ ਬਾਲਟੀਆਂ ਬਾਹਰ ਤਾਂ ਲਿਆਉਣੀ ਹੋਏ ਜੀ ਇੱਕ। ਚਲੋ ਠੀਕ ਹੈ, ਹੁਣ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਦੂਜੇ ਕੈਮਰੇ ਰਾਹੀਂ ਦਿਖਾਉਂਦਾ ਵੀ ਕਿਆ ਕੁਝ ਚੱਲ ਰਿਹਾ, ਕਿੰਨਾ ਕੰਮ ਹੋ ਰਿਹਾ। ਮੈਂ ਚੱਲਦਾ ਜੀ ਹੁਣ ਜੱਸ ਕਰਨ ਨੂੰ। ਤੁਹਾਨੂੰ ਪਤਾ ਜੀ, ਸਕੂਲ ਛੱਡ ਦਿੰਦਾ ਮੈਂ ਦੁਪਹਿਰ ਤੇ ਫਿਰ 10-11 ਵਜੇ ਆ ਜਾਂਦਾ, ਕਿਉਂਕਿ ਅੱਜ ਵੀ ਮੈਂ ਫਿਰ ਸੀਮੈਂਟ ਜਿਹਾ ਰਲਾ ਕੇ ਉਹ ਦੂਜੀ ਸਲੇਬ ਜਿਹੜੀ ਬਾਹਰ ਤੋੜੀ ਤੀ। ਇਹ ਲਓ ਜੀ ਸਾਹਮਣੇ ਬਿਲਡਿੰਗ ਆ। ਤੇ ਕਣਕਾਂ ਨੂੰ ਲੱਗ ਲਿਆ ਪਾਣੀ ਜੀ। ਪਹਿਲਾ ਉਹਦਾ ਦੂਜਾ ਲੱਗਣ ਵਾਲਾ ਹੋ ਗਿਆ ਹੋਣਾ ਜੀ, ਉਹ ਜਿਹੜੀ ਸਾਹਮਣੇ ਉਹ ਅਗੇਤੀ ਹੈ ਜੀ ਬਹੁਤ, ਇਹ ਪਛੇਤੀ ਹੈ ਜੀ। ਉਹ ਬਾਅਦ ਚ। ਬਹੁਤ ਸਾਰੇ ਕਮੈਂਟ ਕਰ ਰਹੇ ਆ। ਲਓ ਜੀ, ਇੱਧਰ ਬਾਹਰ ਤਾਂ ਪੁੱਟੀ ਵੱਜ ਗਈ ਹੈ ਨਾ, ਇਹਦਾ ਕੱਲ੍ਹ ਨੂੰ ਸਫਾਈ ਹੋਊਗੀ ਰੇਗਮਾਰ ਨਾਲ। ਤੇ ਅੱਜ ਆਪਾਂ ਨੇ ਮਿਲਾ ਲੈਣਾ ਪੇਂਟ, ਬਾਲਟੀ ਇੱਕ 20 ਲੀਟਰ ਵਾਲੀ, ਤੇ ਉਹ ਲਾਵਾਂਗੇ ਜੀ। ਲਓ ਜੀ, ਤੇ ਉੱਪਰ ਵੀ ਹੋ ਗਿਆ ਜੀ। ਹਾਏ ਓ ਰੱਬਾ, ਕੀ ਬਣੂਗਾ, ਕਿੱਦਣ ਆਊਗਾ ਸਮਾਨ ਲੋਟ। ਵਿੱਚੇ ਬੂਟੇ ਜੇ ਵੀ ਘੁਮਾ ਤੇ ਵਿੱਚੇ ਗੈਲੇ ਮੰਜੇ ਦੇ ਨਾਲ। ਤੇ ਸਭ ਤੋਂ ਬੜੀ ਗੱਲ ਤਾਂ ਇਹ ਹੈ ਵੀ ਆਪਣਾ ਨਾ ਜਿਹੜਾ ਅੰਦਰ ਵਾਲਾ ਕੰਮ ਹੈ ਉਹ ਤਾਂ ਨਿਬੜ ਗਿਆ ਜੀ। ਇਹਨਾਂ ਨੇ ਐਨ ਪੁੱਟੀ ਪਾਟੀ ਮਾਰ ਕੇ ਛੱਡ ਤੇ ਆ ਜੀ। ਤੇ ਅੱਜ ਰੇਗਮਾਰ ਚੱਲ ਰਿਹਾ ਜੀ ਉੱਪਰ ਪੌੜੀਆਂ ਤੇ। ਇਹਦਾ ਪੇਂਟ ਆ ਗਿਆ ਜੀ, ਦੋਵੇਂ ਬਾਥਰੂਮਾਂ ਨੂੰ ਅੰਦਰ ਉਹ ਕੋਟ ਮਾਰ ਕੇ ਪੁੱਟੀ ਦਾ, ਅੱਜ ਪੇਂਟ ਵੱਜ ਜਾਣਾ ਇੱਕ ਤੇ ਸਵੇਰੇ ਵੱਜ ਜਾਣਾ ਦੂਜੀ ਵਾਰ। ਤੇ ਇਹਨਾਂ ਨੂੰ ਵੀ ਕਰਾਉਣਾ ਜੀ ਆਪਾਂ ਨੇ ਜਾਲੀਆਂ ਨੂੰ। ਜਾਲੀਆਂ ਨੂੰ ਦੱਸਿਓ ਜੀ ਵੀ ਇਹਨਾਂ ਨੂੰ ਇਦਾਂ ਹੀ ਠੀਕ ਹੈ ਨਾ ਜੀ। ਇਹ ਬਰਾਊਨ ਜਾਂ ਗੈਲੇ ਗੋਲਡਨ ਤੇ ਸਿਲਵਰ ਇਦਾਂ ਦੀ ਕਰ ਦੇਣਾ। ਤੇ ਇੱਧਰ ਕੰਮ ਉਲਝਿਆ ਵਾ ਲੱਗਦਾ ਮੈਨੂੰ। ਪਰ ਇਹ ਇਹਨਾਂ ਨੇ ਸਫਾਈ ਅਜੇ ਕਰੀ ਨਹੀਂ ਇੱਥੇ। ਆ ਦੇਖੋ ਮਿੱਟੀ ਦੇ ਉਹ ਘਰ ਜੇ ਨਹੀਂ ਬਣਾ ਜਾਂਦੀਆਂ ਪਿੰਡਾਂ 'ਚ, ਕਿਆ ਕਹਿੰਦੇ ਉਹਨੂੰ, ਦਦੈਣਾ ਜੀ, ਪਤਾ ਨਹੀਂ ਕੀ ਕਹਿੰਦੇ ਆ। ਉਹ ਉਹਨਾਂ ਨੇ ਬਹੁਤ ਡੱਬੀਆਂ ਜਿਹੀਆਂ ਬਣਾ ਤੀ ਤੀਆਂ ਇਹ। ਤੇ ਇੱਧਰ ਤਾਂ ਐਨ ਵਧੀਆ ਬਣ ਗਿਆ ਜੀ, ਲੋਟ ਆ ਗਿਆ। ਤੇ ਦੇਖ ਲਓ, ਦਰਵਾਜ਼ਾ ਨਵਾਂ ਹੀ ਤਰਵਾ ਤਿਆ ਮਨਜੀਤ ਨੇ ਰਸੋਈ 'ਚੋਂ।
ਤੇ ਇੱਧਰ ਆਪਣਾ ਓਕੇ ਹੈ ਜੀ। ਤੇ ਬਾਕੀ ਇਹ ਕਹਿੰਦੇ ਵੀ ਤੁਸੀਂ ਉਹ ਲਾ ਦਿਓ ਮਨਜੀਤ, ਹਨਾ, ਵਾਲਪੇਪਰ। ਪਰ ਇਹਦੇ ਤੇ ਵੀ ਇੱਕ ਵਾਰੀ ਜੇ ਉਹ ਰੇਗਮਾਰ ਜਿਹਾ ਵੱਜ ਜਾਂਦਾ, ਪੱਤੀ ਪੁੱਤੀ।
ਨਾ ਕਰਦੇ ਆ,
ਹਾਂ, ਕਰ।
ਸਫਾਈ ਕਰਕੇ ਦੇਣੀ।
ਅੱਛਾ। ਤੇ ਸਤਿ ਸ੍ਰੀ ਅਕਾਲ ਬੁਲਾਈਓ ਨਹੀਂ ਅੱਜ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਿਜੀ ਹੈ ਨਾ ਜੀ।
ਬਸ ਇੱਕ ਟੈਨਸ਼ਨ ਮੇਰੀ ਮੁੱਕੀ, ਮੇਰੀ ਦੂਈ ਬਾਤ ਸੋਚਾ, ਦੂਈ ਮਾ ਬੜੀ
ਕਿਆ? ਦੱਸ, ਦੱਸ।
ਇਹਨਾਂ ਨੇ ਕਹਿਣਾ ਵੀ ਕਿਆ। ਬਸ ਉਹੀ ਵੀ ਫਰਸ਼ ਦਾ ਵੀ ਜੇ ਨਾਲੇ ਨਿਬੜ ਜਾਂਦਾ ਤਾਂ ਸਭ ਤੋਂ ਵਧੀਆ ਤਾ। ਹਾਂ। ਹੁਣ ਕੁਛ ਫੇਰ ਉੱਥੇ ਆ ਕੇ ਸੋਚਣਾ ਪੈਂਦਾ ਹੈ ਵੀ ਹਾਂ, ਪੈਸੇ ਵੀ ਘੱਟ ਹੈ, ਹੁਣ ਅੱਗੇ ਜਿੰਨਾ ਹੈ ਉਨਾ ਕੁ ਦੇਖਣਾ ਪੈਣਾ।
ਅੱਛਾ, ਇਹ ਤਾਂ ਗੱਲ ਹੈਗੀ ਹੈ ਜ਼ਰੂਰ ਨਾ। ਤੂੰ ਕਿਆ ਕਹਿੰਦੀ ਵੀ ਹੁਣ ਫਰਸ਼ਾਂ ਦਾ ਰਹਿ ਗਿਆ, ਅਜੇ ਹੋਇਆ ਕਿਹੜਾ, ਇੱਥੇ ਤਾਂ ਲੱਗਿਆ ਨਹੀਂ ਕੰਧਾਂ ਪਰ, ਮੈਨੂੰ ਤਾਂ ਇਹਦਾ ਫਿਕਰ ਪਿਆ ਪਿਆ ਏ। ਅੱਜ ਬਾਈ ਨੂੰ ਕਰਿਆ ਫੋਨ ਮੈਂ 2 ਵਜੇ ਤੇਰੇ ਸਾਹਮਣੇ, ਉਹਨੇ ਫੋਨ ਹੁਣ ਤੱਕ ਰਿਪਲਾਈ ਨਹੀਂ ਆਇਆ ਕੋਈ ਉਹਦਾ। ਤੇ ਇਹ ਨਾ ਜੀ ਇੱਕ ਆਪਣੇ ਨਾ ਦੇਖੋ ਅੱਗੇ ਨਾ ਕੁੰਡੇ ਪੁਰ ਲਵਾ ਲੇ ਕਰਦੇ ਸੀ, ਇਹ ਕੁੰਡੇ ਹੁੱਕਾਂ ਚਾਰੇ ਕੋਨਿਆਂ 'ਚ ਹੈ ਜੀ ਇੱਥੇ ਵੀ, ਇਹ ਸਾਰੇ ਕਮਰਿਆਂ 'ਚ ਆਪਣਾ ਜੀ। ਤੇ ਇਹ ਦੇਖੋ, ਜਾਂ ਕੁਝ ਵੀ ਬੰਨ੍ਹਣਾ ਜਾਂ ਜਿੱਦਾਂ ਮਰਜ਼ੀ। ਤੇ ਮਨਜੀਤ ਕਹਿੰਦੀ ਯਾਰ ਅਸੀਂ ਸੋਚਿਆ ਵੀ ਜੇ ਵਾਲਪੇਪਰ ਲੱਗਣਾ ਉੱਪਰ, ਇਹਨੂੰ ਵੱਢ ਦਈਏ, ਕਿਉਂ ਨਾ ਕੱਟ ਦਈਏ। ਫਿਰ ਮੈਂ ਅੱਜ ਲਿਆਇਆ ਤਾ ਜੀ ਸ਼ਾਰੂ, ਅਰਬੀ ਭਾਸ਼ਾ 'ਚ ਗ੍ਰਾਈਂਡਰ ਨੂੰ ਸ਼ਾਰੂ ਕਹਿੰਦੇ ਆ ਜੀ। ਤੇ ਮੇਰੀ ਹਿੰਮਤ ਨਹੀਂ ਪਈ, ਨਾਲੇ ਮੈਂ ਜੀ ਬਾਹਰ ਬਹੁਤ ਚਲਾਇਆ, ਮੇਰੀ ਹਿੰਮਤ ਨਹੀਂ ਪਈ। ਉਹ ਕਾਹਤੋਂ ਜੀ, ਉਹ ਵੀ ਮੈਂ ਕਾਰਨ ਦੱਸੂੰਗਾ ਤੁਹਾਨੂੰ। ਇਹਦਾ ਚੱਕਰ ਹੁੰਦਾ ਜੀ 1000 ਤੇ ਉੱਪਰ RPM ਜਿਹੜੇ ਇਹਦੇ ਚੱਕਰ ਜਾਂ ਚੱਲਦਾ ਇੰਨੀ ਤੇਜ਼। ਇਹਦਾ ਨਾ ਇਹ ਵੀਲ ਵੀ ਮੈਂ ਨਵਾਂ ਲਿਆਇਆ, ਇਹ ਵੀ, ਇਹ ਕਈ ਵਾਰ ਨਾ ਜਿੱਦਾਂ ਆਪਾਂ ਵੱਢਣ ਲੱਗੇ ਹਾਂ, ਅੱਜ ਸ਼ਾਮ ਨੂੰ ਦੇਖਦਾ ਜੀ ਵੱਢ ਕੇ, ਨਹੀਂ ਤਾਂ ਫਿਰ ਮੈਂ ਮੁੰਡੇ ਨੂੰ ਲਿਆਉਂਗਾ, ਉਹ ਤੇ ਵਢਵਾਊਂਗਾ। ਇਹ ਹੁਣ ਮੈਨੂੰ ਚਲਾਏ ਨੂੰ ਬਹੁਤ ਟਾਈਮ ਹੋ ਗਿਆ ਜੀ। ਮੈਨੂੰ ਡਰ ਇਹ ਹੈ ਵੀ ਸਾਡੇ ਨਾਲ ਉੱਥੇ ਦੋ ਮੁੰਡਿਆਂ ਦਾ ਐਕਸੀਡੈਂਟ ਹੋ ਗਿਆ ਤਾ ਇਹਦੇ ਨਾਲ। ਕਿੱਦਾਂ ਉਹ ਹੱਥ 'ਚ ਫੜਿਆ ਫੜਿਆ ਵਾ, ਪਤਾ ਨਹੀਂ ਕਿਹੜੇ ਹਿਸਾਬ ਗੱਲ ਮਨਜੀਤ, ਉਹਨੇ ਮੂੰਹ ਜੇ ਪਰ ਨੂੰ ਲਾਇਆ, ਬੁੱਲ੍ਹ ਵੀ ਵੱਢ ਲਿਆ, ਨੱਕ ਪਰ ਵੀ ਲਾ ਲਿਆ ਚੀਰਾ। ਖੜ੍ਹੇ ਖੜ੍ਹੇ ਕਰੈਡਲ ਜਿਹਾ ਤਾ ਉੱਥੇ ਬਾਹਰਲੇ ਪਾਸੇ ਅਸੀਂ ਲਾ ਰਹੇ ਤੇ ਅਲਮੋਨੀਅਮ ਵੱਢ ਰਹੇ ਤੇ ਜਿਹੜੇ ਹੁੱਕਾਂ ਵਧੀ ਵੀ ਹੁੰਦੀਆਂ। ਇਹ ਤਾਂ ਬਹੁਤ ਖਤਰਨਾਕ ਹੈ ਮਨਜੀਤ, ਜੇ ਕਿਤੇ ਇਹਦਾ ਚੱਲਦੇ ਦਾ ਕਿਤੇ ਆਪਾਂ ਨੇ ਉਹ ਜਦ ਵੱਢ ਰਹੇ ਆ ਕੋਈ ਚੀਜ਼, ਇਹਨੂੰ ਟੇਢਾ ਕਰਤੇ ਇਹਦਾ ਜਦੀ ਬਲੇਡ ਟੁੱਟ, ਆਹ ਮੁਰਲਾ ਆਹ ਵੀਲ ਟੁੱਟ ਗਿਆ। ਇਹ ਤਾਂ ਪਤਾ ਨਹੀਂ ਜਿੱਥੇ ਵੱਜ ਗਿਆ ਨਾ, ਨੁਕਸਾਨ ਹੀ ਕਰਨਾ। ਇੰਨੀ ਸਪੀਡ ਹੁੰਦੇ, ਇੰਨੇ ਚੱਕਰ ਹੁੰਦੇ ਇਹਦੇ। ਤੇ ਅੰਦਰ ਦਾ ਤੁਹਾਨੂੰ ਦਿਖਾਈਏ ਜੀ ਫਿਰ। ਇਹ ਲਓ ਜੀ, ਇਹਦਾ ਵੀ, ਇਹ ਵੀ ਕਰਕੇ ਛੱਡਤੇ ਇਹਨਾਂ ਨੇ ਨਾ। ਤੇ ਇਹ ਦੇਖੋ, ਇਹ ਨੀਚੇ ਜਿੱਦਾਂ ਹੁਣ ਮੇਰੀ ਸਲਾਹ ਐ ਤੀ ਵੀ ਜਿੱਦਾਂ ਇਹ ਮਾਰਿਆ ਇਹਨਾਂ ਨੇ ਨਾ, ਇਹਨਾਂ ਨੂੰ ਕਿਉਂ ਨਾ ਆਪਾਂ ਉਹ ਕਰ ਦਿੰਦੇ। ਬਾਕੀ ਜੀ ਆਪਾਂ ਨੇ ਐਂ ਥੱਲੇ ਥੱਲੇ ਨੀਚੇ ਨੀਚੇ ਉਹ ਮਰਾ ਤੇ ਆ ਜੀ ਇਹ ਕੈਮੀਕਲ ਆਪਣਾ ਸਲਾਬ ਤੋਂ। ਇਹ ਤਾਂ ਹੋਰੇ ਕੁਛ ਹੈ, ਮੈਨੂੰ ਐਂ ਲੱਗਦਾ ਮਨਜੀਤ ਤੇਰਾ ਡੱਬ ਖੜੱਬਾ ਜੀ ਰਹਿ ਜਾਣਾ ਘਰ, ਜਿਹੜੇ ਹਿਸਾਬ ਕਹਿ ਲਓ ਚੱਕ ਨਹੀਂ ਰਹੇ, ਹੈ ਨਾ। ਇੱਧਰ ਵੀ ਆ ਦੇਖੋ, ਆ ਸਲੇਪ ਟੁੱਟੀ ਤੀ ਅੱਜ, ਤੇ ਇਹ ਮੈਂ ਭਰਤੀ ਰਲਾ ਕੇ ਸੀਮੈਂਟ, ਇਹ ਭਰਤੇ ਆਪਾਂ ਨੇ ਕੁਛ। ਕੱਲ੍ਹ ਨੂੰ ਇਹਦੇ ਪਰ ਪੁੱਟੀ ਮਰਾ ਦੇਣੀ, ਜਿਹੜਾ ਉੱਚਾ ਨੀਵਾਂ ਇਹ ਦਿਖਦਾ ਨਾ। ਇਹ ਸਲੇਪ ਵੱਡੀ ਤੀ ਜੀ, ਇਹ ਲਾ ਲਓ ਜੀ 4 ਇੰਚ ਹੋਣਾ ਇਹ।
ਤੇ ਜਿਹਦੇ ਕਰਕੇ ਜੀ ਇਹਦੇ 'ਚ ਸੀਮਿੰਟ ਖੜਾਉਣਾ ਔਖਾ ਹੋ ਜਾਂਦਾ। ਫਿਰ ਮੈਂ ਖੁਸ਼ਕ ਜਿਹਾ ਹੀ ਰੱਖਿਆ ਤਾ, ਗਿੱਲਾ ਨਹੀਂ ਜ਼ਿਆਦਾ ਕਰਿਆ, ਉਹ ਮਾਰਿਆ। ਹੁਣ ਜਿਹੜੀ ਕਮੀ ਪੇਸ਼ੀ ਕੋਈ ਰਹਿ ਗਈ ਤਾਂ।
ਨਹੀਂ, ਅਸੀਂ ਨਾ ਭਾਈ ਵਾਲਪੇਪਰ ਖੜਾ ਜਾਓ, ਅਸੀਂ ਆਪੇ ਲਾ ਦੂੰਗਾ।
ਹਾਂ, ਉਹ ਨਹੀਂ ਲੱਗਣਾ ਤੇਰੇ ਤੇ, ਐਦਾਂ ਥੋੜ੍ਹਾ ਲੱਗਣਾ ਉਹ।
ਆ ਲੈ, ਇਹਦੇ ਵਿੱਚ ਵੀ ਤਾਂ ਆਪੇ ਲਾਈ ਜਾਂਦਾ। ਆ ਜਾਓ, ਤੁਹਾਨੂੰ ਦਿਖਾਵਾਂ।
ਹਾਂ।
ਤੁਸੀਂ ਕਹਿੰਦੇ ਨਾ ਵੀ ਐ ਹੋ ਜਾਣਾ, ਐ ਆਪੇ ਲਾ ਲਿਆ ਇਹਨਾਂ ਨੇ। ਆ ਦੇਖ ਲੈ।
ਪੋਚਾ?
ਹਾਂ।
ਵੀ ਡੋਲ ਕੇ ਦਿਖਾਇਆ ਪਾਣੀ ਉਹਨਾਂ ਨੇ।
ਹਾਂ, ਪੋਚਾ ਵੀ ਲੱਗਦਾ ਇਹਨਾਂ ਦਾ।
ਅੱਛਾ, ਚੱਲ ਠੀਕ ਆ ਤਾਂ। ਤੇ ਗੱਲ ਇਸ ਤਰ੍ਹਾਂ ਵੀ ਇੱਧਰ ਵੀ ਤੀਆਂ ਦੋ ਸਲੇਪਾਂ, ਉਹ ਵੀ ਟੁੱਟ ਗਈਆਂ ਤੀਆਂ, ਇਹ ਵੀ ਮੈਂ ਕਰਕੇ ਉਹ ਦੇਖੋ ਬਰਾਬਰ ਕਰਾ ਤੇ ਬਈ। ਵਾਲ ਪੁੱਟੀ ਜੀ ਮੈਂ ਇਹਨਾਂ ਨੇ ਪੁੱਟੀ ਭਰਤੀ, ਪਰ ਫਿਰ ਵੀ ਉੱਚਾ ਨੀਵਾਂ ਤਾਂ ਦੇਖੋ ਇਹ ਛੱਡ ਦਿੰਦੇ, ਦੁਬਾਰਾ ਕਰਵਾਉਂਗਾ ਇਹਨੂੰ ਸਵੇਰੇ। ਮੈਨੂੰ ਪਤਾ ਨਾ ਇਹ ਇੰਨਾ ਕੁ ਤਾਂ ਕਰਦੇ ਆ ਇਹ। ਤੇ ਇੱਧਰ ਵੀ ਆਪਾਂ ਨੇ ਇਹ ਕੰਧ ਤੇ ਉਹ ਮਰਵਾ ਤੇ ਜੀ ਆਪਣਾ, ਜਿੱਥੇ ਜਿੱਥੇ ਸਲਾਬ ਆਉਂਦੀ ਤੀ ਨਾ, ਕੈਮੀਕਲ ਜਾਂ ਉਹ ਵਾਟਰਪ੍ਰੂਫ ਜਾਂ, ਉਹ ਜ਼ਰੂਰੀ ਆ ਕਹਿੰਦੇ ਮਾਰਨਾ। ਇਹ ਕੰਧ ਤੇ ਸਾਰੀ ਦੀ ਮਰਵਾ ਤੇ ਆਪਾਂ ਨੇ। ਤੇ ਚਲੋ, ਇਹ ਤਾਂ ਹੁਣ ਵਧੀਆ ਬਣ ਗਿਆ। ਇੱਕ ਹੋਰ ਵੀ ਹੈ ਜੀ, ਆਪਾਂ ਪੇਂਟ ਲਿਆਏ, ਤਿੰਨੇ ਫੁੱਲ ਰੱਖ ਲੈਣੇ ਆਪਾਂ ਨੇ। ਇਹ ਤਿੰਨੇ ਫੁੱਲਾਂ ਪਰ ਕੱਲ੍ਹ ਨੂੰ ਸਵੇਰੇ ਪੇਂਟ ਮਰਵਾ ਦੇਣਾ। ਬਾਕੀ ਵਾਲਪੇਪਰ ਵਾਲਿਆਂ ਨੂੰ ਦੇਖਦਾ ਮੈਂ ਅੱਜ ਦੁਬਾਰਾ ਕਰਦਾ ਹੁਣ ਫੋਨ, ਉਹ ਤਾਂ ਬੁਲਾਏ ਲੈਣੇ ਮਨਜੀਤ ਆਪਾਂ ਨੇ, ਹਨੀ? ਉਹਨਾਂ ਨੂੰ ਸਿੱਧਾ ਕਹੋ ਵੀ ਆ ਜਾ ਬਾਈ। ਇੱਕ ਹੋਰ ਹੈ ਜੀ, ਅੱਜ ਹੁਣ ਮੈਂ ਚੱਲਿਆ, ਜਾਣਾ ਹੈ ਦੁਕਾਨ ਪਰ, ਕਰਨ ਨੂੰ ਵੀ ਲੈ ਕੇ ਆਉਣਾ 5 ਵਜੇ, ਤੇ ਅੱਜ ਇਹਨਾਂ ਦਾ ਪੇਂਟ ਵੀ ਲਿਆ ਦੇਣਾ ਮਨਜੀਤ। ਤੇ ਬਾਕੀ ਆ ਕੇ ਇਹ ਚੱਕਾਂ ਮੈਂ, ਹਨਾ, ਥੈਲਿਆਂ 'ਚ ਪਾ ਪਾ ਕੇ ਗੇਰੀਏ ਇਹਨੂੰ। ਰੇਕ ਮਾਰੇ ਬਹੁਤ ਚੱਲ ਰਿਹਾ ਬਾਹਰ। ਇਹ ਪਿਆ ਸਾਰਾ ਆਪਣਾ ਸਟੈਪਲਾਈਜ਼ਰ ਜੇ ਹੋਰ।
ਹਾਲੇ ਤਾਂ ਮੈਂ ਖਾਸਾ ਫੜ ਪਿਆ ਥੈਲਾ ਭਰ ਕੇ।
ਬਾਕੀ ਅੱਜ ਮਨਜੀਤ ਨੇ ਵੀ ਸਫਾਈ ਇੱਕ ਵਾਰ ਕਰਤੀ ਜੀ ਘਰ ਦੀ ਜਿੰਨੀ ਕੁ ਹੋਈ। ਬਾਕੀ ਇਹ ਪੋਚਾ ਪੂਚਾ ਆ ਧੋ ਹੋਣਾ ਜੀ ਇਹ। ਬਾਕੀ ਮਨਜੀਤ ਐਂ ਤਾਂ ਕੰਮ ਸਾਰ ਵੀ ਰਹੀ ਆ, ਉਹੀ ਦਿਮਾਗ 'ਚ ਘੁੰਮ ਰਿਹਾ ਵੀ ਕਿਉਂ ਨਾ ਫਰਸ਼ਾਂ ਨੂੰ ਵੀ ਲਵਾ ਦਈਏ, ਫਰਸ਼ਾਂ ਨੂੰ ਵੀ ਲਵਾ ਦਈਏ। ਮਹਾਂ ਬਾਈ ਇਹ 12-15 ਹਜ਼ਾਰ ਹੋਰ ਲੱਗ ਜਾਣਾ, ਫਾਇਦਾ ਕੋਈ ਨਹੀਂ। ਚੱਲ ਇਹ ਤਾਂ ਜਦ ਮਰਜ਼ੀ ਬੁਲਾ ਕੇ ਮਹੀਨੇ ਨੂੰ, 2 ਮਹੀਨੇ ਨੂੰ ਜਦ ਮਰਜ਼ੀ ਬੁਲਾ ਕੇ ਲਵਾ ਲੈ, ਇਹਦਾ ਕਿਆ ਹੈ, ਹੈ ਕਿ ਨਹੀਂ?
ਮਤਲਬ ਵੀ ਤੌਰ ਵੀ ਚੱਲ ਐ ਵੀ ਫਰਸ਼ਾਂ ਦਾ ਉਸ ਤਰ੍ਹਾਂ ਨਾ ਸੋਹਣਾ ਨਹੀਂ ਲੱਗਣਾ।
ਤੇ ਆਹ ਪੱਖਾ ਵੀ ਤਾਰ ਕੇ ਕਲੀਨ ਕਰੀਏ ਨਾ, ਨਹੀਂ ਉੱਪਰ ਏ।
ਮੈਂ ਜਾਲੇ ਜੂਲੇ ਸਾਰੇ ਝਾੜ ਤੇ, ਬਸ ਕੱਪੜੇ ਸਾਫ਼ ਕਰਨੇ ਨੇ।
ਹਾਂ ਬੱਲੇ, ਤੈਂ ਨਹੀਂ ਤਾਂ ਕਰਨਾ ਇਹ ਮਨਜੀਤ, ਤੇਰੀ ਅੱਖਾਂ 'ਚ ਕਚਰਾ ਪੈ ਜਾਂਦਾ ਫੇਰ।
ਕੌਣ ਕਰੂਗਾ?
ਮੈਂ ਕਰ ਦੇਣਾ ਤਾਂ, ਤੂੰ ਪੰਗਾ ਨਾ ਛੇੜ ਲਈਂ ਬਾਬਾ। ਰੁਪਈਆ 30-40 ਹਜ਼ਾਰ ਤੇਰੇ ਲਾਈਟਾਂ ਪਰ ਲਾਇਆ ਵਾ, ਅੱਖਾਂ ਪਰ, ਕਿਤੇ ਉਹ ਬੱਲਬ ਫਿਊਜ਼ ਹੋ ਜਾ ਕੋਈ। ਹੁਣ ਤਾਂ LED। ਹਾਂ।
ਮੈਂ ਗੁੱਸਾ ਜੇ ਚੱਲ ਸਬਜ਼ੀ ਦਾ ਪੰਗਾ ਨਾ ਹੁੰਦਾ ਨਾ, ਮੈਂ ਹੁਣ ਬਾਕੀ ਵਗੈਰਾ ਹੀ ਸਾਫ਼ ਕਰ ਲੈਣਾ।
ਹਾਂ, ਇਹ ਕਰਨੇ ਜੀ ਆਪਾਂ ਨੇ। ਇਹ ਦੇਖੋ, ਇਹਨਾਂ ਦੇ ਉੱਪਰ ਨਾ ਗਿਰ ਗਿਆ ਨਾ ਜੀ, ਇਹ ਗਿਰ ਗਿਆ ਜੀ ਇਹਦੇ ਉੱਪਰ।
ਸਵੇਰੇ ਮੈਂ ਕਹਿੰਦੀ ਮੈਂ 10 ਵਜੇ ਦੀ ਲੱਗੀ ਵੀ, 10 ਵਜੇ ਦੀ ਲੱਗੀ ਵੀ ਸਵੇਰੇ।
ਖਾਸਾ ਹੈ ਜੀ ਇਹ। ਇਹ ਸ਼ੀਸ਼ੇ ਜਿਹੇ ਟਕਾਏ ਹੋਏ ਆ ਬਾਹਰ, ਬਾਹਰ ਪੁੱਟੀ ਜਿਹੀ ਟਕਾਈ ਹੋਈ ਹੈ।
12:30 ਹੋ ਗਏ।
ਇਹ ਸਾਹਮਣੇ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਇਹ ਸਾਹਮਣੇ ਕਰਿਆ ਵਾ ਕਿਆ ਇਹਨਾਂ ਨੇ, ਜਿਕਣਾ ਉਹ ਨਹੀਂ ਲਾ ਦਿੰਦੇ ਕਾਗਜ਼ ਜੇ ਪੈਚ ਜੇ।
ਪੈਚਿੰਗ ਕਰਾਈ, ਪੈਚਿੰਗ ਕਰਾਈ ਹੈ ਜੀ, ਘਰ ਪੈਚਿੰਗ ਕਰਾਇਆ।
ਹਾਂ ਸੱਚ।
ਹਾਂ।
ਉਹਨਾਂ ਦੀ ਫੋਟੋ ਖਿੱਚ ਕੇ ਲੈ ਜਾ।
ਹਾਂ, ਸੁੱਚਾਂ ਦੀ ਇਹਨਾਂ ਦੀ, ਹੈਂ।
ਹਾਂ।
ਚੱਲ ਲੈ ਜਾਨਾ।
ਬਾਹਰ ਨਾ ਦੇਖੀ ਜਾਏ ਉਹਨਾਂ ਨੇ, ਬਾਹਰ ਲਾ ਦੇਣਾ, ਜਿੱਥੇ ਇੱਥੇ ਹੈਗੇ ਨੇ।
ਇਹ ਉਰੇ ਉਰੇ ਉਹ ਲੱਗਣਾ ਏ।
ਕੌਣ ਖਾਣਾ ਮੈਂ ਬਾਹਰ ਨੂੰ ਪਤਾ ਲੱਗੂਗਾ। ਉਹ ਸੁੱਚਾਂ ਦੇਖ ਲੈ, ਪੇਂਟ ਕਰਾਣੇ ਤੋਂ ਪਹਿਲਾਂ ਕਿਹਾ ਤਾ ਨਾ ਭਾਈਆਂ ਨੇ ਵੀ ਸੁੱਚਾਂ ਪਹਿਲਾਂ ਲਵਾ ਲਓ, ਫਿਰ ਉਸੀ ਜਗ੍ਹਾ ਪਰ ਪੇਂਟ ਹੋਣਾ ਹੈ।
ਉਹਦੇ ਆਲੇ ਦੁਆਲੇ ਹੋ ਗਿਆ। ਇਹ ਤਾਂ ਜਿਹੜੀ ਦੂਜੀਆਂ ਸੁੱਚਾਂ ਲਿਆਣੀਆਂ, ਉਹ ਕਿਤੇ ਘੱਟ ਨਾ ਜਾਵੇ, ਹਨਾ?
ਹਾਂ।
ਡਾਈ।
ਤਾਂ ਮੈਂ ਕਹਿੰਦੀ ਹਾਂ, ਉਹ ਇਹ ਜ਼ਿਆਦਾ ਵੱਧ ਹੈ, ਉਹ ਥੋੜ੍ਹੀਆਂ ਘਟਾ ਘੱਟ ਹੁੰਦੀਆਂ ਏ।
ਬਾ ਫਿਰ ਕੱਲ੍ਹ ਨੂੰ ਵਾਲਪੇਪਰ ਵਾਲੇ ਨੂੰ ਰਹਿਣ ਦੋ ਬੁਲਾਣੇ ਨੂੰ, ਉਹਨਾਂ ਨੂੰ ਪਰਸੋਂ ਦਾ ਦਿਨ ਦੋ। ਕੱਲ੍ਹ ਨੂੰ ਮੈਂ ਸੁੱਚਾਂ ਲਿਆਨਾ, ਫਿਰ ਪਲੇਟਾਂ ਫਾਰਮਾਂ ਜੇ ਇਹ ਗੈਲੇ ਇਹ ਬੋਰਡ ਜੇ ਤੇ ਉਹ ਲਵਾ ਦਿੰਨੇ। ਪਹਿਲਾਂ ਲਵਾਉਣੀਆਂ ਪੈਣੀਆਂ, ਫਿਰ ਉਹਦੇ ਹਿਸਾਬ ਨਾਲ ਪੇਪਰ ਲੱਗ ਜੂਗਾ। ਔਰ ਲਵਾਉਣਾ ਵੀ ਪਤਾ ਕਿੱਦਾਂ ਏ, ਹੁਣ ਅੱਜ ਕੱਲ੍ਹ ਨਾ ਜੀ ਦੂਜੇ ਤਰ੍ਹਾਂ ਆਉਂਦੀਆਂ, ਪਹਿਲਾਂ ਸੁੱਚ ਲਾ ਤੇ ਇੱਕ ਪਲੇਟ ਲਾਤੀ ਜੀ, ਫਿਰ ਸੁੱਚ ਲਾ ਤੇ ਜੀ, ਉਹ ਤੋਂ ਬਾਅਦ ਕਵਰ ਫਸਦਾ ਬਾਰਡਰ ਦਾ ਆਲੇ ਦੁਆਲੇ ਵਾਲਾ। ਮਨਜੀਤ, ਉੱਠ ਜਾ ਉਰੇ ਤੇ, ਗਰਦਾ ਲੱਗ ਗਿਆ ਹੁਣ, ਉੱਠ, ਉੱਠ ਬਾਈ, ਚੱਲ ਉੱਠ ਜਾ, ਉੱਠ ਜਾ, ਉੱਠ ਜਾ।
ਬਸ ਮੈਂ ਤਾਂ ਹੁਣ ਸਬਜ਼ੀ ਲੱਗੀ ਹੋਈ ਆ, ਮੈਂ ਬੈਠੀ ਹੋਈ।
ਤੇ ਮੈਂ ਤਾਂ ਆਹ ਗੱਲ ਕਰਦਾ ਤਾ ਵੀ ਇਹ ਕਿਤੇ ਨਹੀਂ ਅੱਜ ਮੁੰਡੇ ਨੂੰ ਬੁਲਾਵਾਂ ਮੈਂ, ਉਹ ਤੇ ਇੱਕ ਵਾਰੀ ਖੁਲਵਾ ਕੇ ਵੀ ਦੇਖ ਲੈਂਦੇ। ਇਹ ਲੱਕੜੀ ਵਾਲੇ ਬਕਸੇ ਲੱਗਦੇ ਮੈਨੂੰ ਇਹਦੇ ਅੰਦਰ ਲੱਕੜ ਦੇ, ਜੇ ਹੋਏ ਲੋਹੇ ਦੇ, ਲੋਹੇ ਵਾਲਿਆਂ ਦੇ ਵਿੱਚ ਲੱਗ ਜਾਂਦੇ ਉਹ। ਪਰ ਉਹ ਕਹਿੰਦਾ ਤਾਂ, ਮੈਂ ਪੁੱਛਿਆ ਤਾਂ ਕਹਿੰਦਾ ਲੱਕੜ 'ਚ ਵੀ ਲੱਗ ਜਾਣੇ। ਹਾਂ, ਲੋਹੇ ਦੀਆਂ ਬਾਅਦ 'ਚ ਡੱਬੀਆਂ ਆਈਆਂ ਏ। ਉਹ ਉੱਥੇ ਜਿੱਦਾਂ ਲੋਹੇ ਦੀ ਡੱਬੀ ਫਸਾਈ ਤੀ ਫਿਰ ਬ੍ਰਦਰ ਨੇ, ਇਹਦੇ ਅੰਦਰ ਨਾ ਇਹ ਮੈਨੂੰ ਐਂ ਲੱਗਦਾ ਵੀ ਇਹ ਲੱਕੜ ਹੈ। ਇਹਦੇ ਅੰਦਰ ਨਾ ਲੱਕੜ ਦਾ ਹੁੰਦਾ ਇੱਕ ਖਾਨਾ ਜਿਹਾ, ਇਹ ਉਹਦੇ ਵਿੱਚ ਤੇ ਫਿਰ ਤਾਰਾਂ ਆਈ ਵੀਆਂ ਨਾ, ਫਿਰ ਇਹ ਉਹਦੇ ਤੇ ਕੱਸ ਹੁੰਦੀ ਪਲੇਟ ਇਹ। ਵੀ ਖੁਲਵਾ ਕੇ ਦੇਖ ਲੈਂਦੇ ਵੀ ਕਿਆ ਸਿਸਟਮ ਹੈ, ਹਨਾ? ਹੈਂ? ਕਿਆ ਬਣਾਉਣਾ ਅੱਜ? ਸਬਜ਼ੀ ਲੱਗੀ ਹੈ ਜੀ ਮਨਜੀਤ ਬਣਾਉਣ, ਆਲੂ, ਗਾਜਰ, ਮਟਰ। ਚਲੋ ਇਹ ਵੀ ਠੀਕ ਹੈ। ਤੇ ਬਾਕੀ ਮੈਂ ਚੱਲਦਾ ਹੁਣ ਮਨਜੀਤ, ਹਨਾ? ਤੇ ਤੁਹਾਨੂੰ ਮਿਲਦੇ ਆਂ ਜੀ ਫੇਰ ਮਾੜਾ ਜਿਹਾ। ਇਹ ਇਹਨਾਂ ਨੇ ਗਰਦਾ ਬਹੁਤ ਸਾਲ ਪਿਆ। ਤੇ ਮਨਜੀਤ, ਅੱਜ ਉਰੀ ਰੱਖ ਲੈ ਆਹ ਡੱਬੀ ਜੀ, ਨਹੀਂ ਮੈਂ ਲੈ ਕੇ ਜਾਣੀ ਸੀ। ਇਹ ਉਹ ਹੈ ਜੀ ਜਿਹੜੇ ਆਪਣੇ ਲਾਗ ਮੁੰਡੇ ਨੰਬਰ ਪਲੇਟਾਂ ਲਾਉਂਦੇ ਨਾ, ਆਪਣੇ ਨਾਲ ਹੈ ਜਿਹੜਾ ਇਲੈਕਟ੍ਰੀਸ਼ਨ ਬਬਲੂ, ਉਹਦਾ ਗ੍ਰਾਈਂਡਰ ਹੈ ਜੀ। ਤੇ ਉਹਨਾਂ ਦੇ ਵਿਚਾਰਿਆਂ ਦਾ ਆਹ ਬੋਰਡ ਹੈ, ਕਿਉਂਕਿ ਫਿਰ ਉਹ ਉੱਥੇ ਲਾ ਕੇ ਇੱਕ ਵਾਰ ਸੁੱਚ, ਫਿਰ ਚਾਰੇ ਪਾਸੇ ਘੁੰਮਣਾ ਪੈਣਾ ਨਾ ਗ੍ਰਾਈਂਡਰ ਲੈ ਕੇ।
ਇੱਕ ਵਾਰੀ ਫੋਟੋ ਖਿੱਚ ਕੇ ਲੈ ਜਾਓ। ਉਹਨਾਂ ਦੇ ਆਣੇ ਜਾਣੇ ਮੁੰਡੇ ਦਾ
ਆਹੋ, ਆ ਤਾਂ ਹੈ। ਪਤਾ ਨਹੀਂ ਕਿਹੜੀ ਹੈਵਿਕ ਕੰਪਨੀ, ਪਤਾ ਨਹੀਂ ਕਿਹੜੀ ਹੈ। ਗ੍ਰੇ ਜੇ ਕਲਰ ਚ ਹੈ ਇੱਕ ਮਨਜੀਤ, ਬਰਾਊਨ ਜਾਂ ਬਲੈਕ, ਬਲੈਕ ਜਾਂ ਬਲੈਕ ਜਾਂ ਕੌਫੀ ਕਲਰ ਜੇ ਤੇ ਵੀ ਗੂੜ੍ਹਾ ਬਲੈਕ ਜੇ, ਬਲੈਕ ਜੇ ਕਲਰ ਚ ਹੈ, ਲਿਆਵਾਂ ਉਹ ਫਿਰ? ਉਹ ਫੋਟੋਆਂ ਤੇ ਉੱਥੇ ਕਿਆ ਅਲੱਗ-ਅਲੱਗ ਹੁੰਨੇ ਆ, ਇੱਕ ਜਾਂ ਦੋ ਕਲਰ ਹੋਣਗੇ ਉਹਨਾਂ ਕੋਲ, ਵਾਈਟ ਹੁੰਦਾ ਇੱਕ, ਆਹ ਹੋਣਾ। ਆਹੋ, ਫਿਰ ਮੈਂ ਇੱਕ ਕਿਹਾ ਤੈਨੂੰ ਵੀ ਮੈਨੂੰ ਉਦਣ ਦਾ ਯਾਦ ਨਹੀਂ ਰਿਹਾ, ਯਾਦ ਨਹੀਂ ਰਿਹਾ।
ਕੌਫੀ ਦਾ।
ਬਰਾਊਨ ਜਿਹਾ।
ਬਲੈਕ ਰੱਖ ਲੈ ਤੂੰ। ਹਾਂ, ਬਲੈਕ ਜਿਹਾ।
ਹਾਂ।
ਜਣੋ ਮੇਰੇ ਹਿਸਾਬ ਨਾਲ ਤਾਂ ਤੂੰ ਬਲੈਕ ਵੀ ਰਹਿਣ ਦੇ ਤੂੰ। ਤੂੰ ਅਜੇ ਕੁਝ ਵੀ ਨਾ ਸੋਚ, ਜਾ ਕੇ ਹੀ ਦੇਖੂੰਗੇ। ਬਾਕੀ ਸਿਲੰਡਰ ਕਾਹਤੇ ਕੱਢਤੇ ਆ? ਤੂੰ ਰੱਖਾਂ ਅੰਦਰ। ਇੱਕ ਹੋਰ ਸਲਾਹ ਦਿਓ ਜੀ, ਵੀ ਜਿਹੜਾ ਇਹ ਆਪਣਾ ਸ਼ੋਅ ਪੀਸ ਹੈ ਜੀ, ਵੀ ਜਰੂਰ ਮੇਰੀਓ ਭੈਣੋ ਕਮੈਂਟ ਕਰਕੇ ਦੱਸਿਓ ਵੀ ਸ਼ੋਅ ਪੀਸ ਆਪਾਂ ਬੰਦ ਕਰਾ ਦਈਏ ਜਾਂ ਇਹਦੇ ਅੰਦਰ ਤੋਂ ਇਹ ਤੁੜਾ ਕੇ ਆਪਾਂ LED ਲੱਗਦੀ ਕਰਾ ਦਈਏ। ਇੱਕ ਹੋਰ ਜੇ ਲਾਣੀ ਗਾਹਾਂ, ਉਹ ਵੀ ਤਾਂ ਬਣ ਸਕਦੀ ਹੈ ਜੀ। ਦੇਖੋ ਤਾਰਾਂ ਵੀ ਆਈ ਵੀਆਂ, ਵੀ ਆਪਾਂ ਨਾ ਇਹਦੇ ਵਿੱਚੋਂ ਇਹ ਖਾਨੇ ਚੁਕਾ ਦੇਣੇ, ਖਾਨੇ ਸੈਂਟਰ ਵਾਲੇ ਚੁਕਾ ਕੇ ਨਾ ਜੀ, ਐਨਾ ਆਹ ਵੱਢ ਕੇ ਇਹਦੇ ਵਿੱਚ LED, LCD ਲੱਗਦੀ ਕਰ ਦੇਣੀ ਆਪਾਂ ਨੇ। ਉਹ ਵੀ ਕਰਾਣੀ ਹੈ ਜੀ ਸੈੱਟ ਜੀ। ਉੱਪਰ ਛਤਰੀ ਹੈ ਨਾ ਜਿਹੜੀ, ਉਹ ਡਿਸ਼ ਹੈ, ਡਿਸ਼ ਉਹ ਪੱਟ ਕੇ ਇੱਧਰ ਉੱਧਰ ਹੋਊਗੀ ਤਾਂ ਸਿਗਨਲ ਆਉਣਾ ਹੈ ਨਾ ਮਨਜੀਤ?
LED rate ਕਰ ਦੇਣਾ। ਜਿਹੜੇ ਪੈਸੇ ਉੱਥੇ ਲਾਣੇ, ਇੱਥੇ ਲਾ ਲਓ।
ਨਾ, ਇਹ ਨਹੀਂ ਅਜੇ ਹੋਣਾ, ਇਹ ਬਾਅਦ ਚ ਲਵਾਉਂਗੇ ਮਹੀਨਾ। ਮੈਨੂੰ ਪਤਾ ਨਾ, ਮਨਜੀਤ ਦਾ ਤਾਂ ਦਿਲ ਐਂ ਕਰਦਾ ਵਾ ਗੈਲੇ ਬਸ ਚੱਕ ਦੋ ਕੰਮ ਨੂੰ। ਉਹ ਫਿਰ ਉਹ ਥੱਲੇ ਉਹ ਪੋਚਾ ਪੂਚਾ ਲਾਣਾ ਕੱਲ੍ਹ ਨੂੰ ਜਾਂ ਕੁਛ ਵੀ, ਉਹ ਸਾਫ਼ ਸੂਫ ਕਿੱਦਾਂ ਕਰੂੰਗੀ ਤੂੰ ਉਹਨਾਂ ਨੂੰ?
ਉਹ ਬਾਈ ਸੰਭਲ ਨਹੀਂ ਸਕਦੇ ਪੋਚੇ ਵੀ ਕਰਨੀ।
ਅੱਛਾ। ਫਿਰ ਤਾਂ 3 ਕੁ ਮਹੀਨੇ ਬਾਅਦ ਕਹਿ ਦੇ ਕਰਨਾ ਇਹਨੂੰ ਪੱਟੋ, ਮੈਂ ਧੋ ਕੇ ਟਾਪੇ 'ਚ ਧੋ ਧੂ ਕੇ ਸਭ ਫਿਰ ਦੁਬਾਰਾ ਲਾ ਦਿੰਦੇ।
ਹਾਂ, ਇਹੀ ਥੋੜਾ ਨਾ ਲਾ ਦਿੰਦੇ।
ਹਾਂ।
ਹਾਂ, ਤਾਂ ਜਿਨ੍ਹਾਂ ਦੇ ਟਾਈਲਾਂ ਨਹੀਂ ਲੱਗਦੀਆਂ, ਉਹੀ ਲਵਾਉਂਦੇ ਨੇ।
ਹਾਂ, ਤੇ ਬਾਕੀ ਤੁਸੀਂ ਵੀ ਮੈਨੂੰ ਜ਼ਰੂਰ, ਬਾਕੀ ਆਪਣੀਆਂ ਭੈਣਾਂ ਨੇ ਬਹੁਤਾਂ ਨੇ ਕਮੈਂਟ ਕਰੇ ਵੀ ਕਿ ਜਿਹੜਾ ਕਲਰ ਹੈ ਨਾ, ਉਹ ਕਹਿੰਦੇ ਵੀ ਗੂੜ੍ਹੇ ਨਾ ਲਵਾਇਓ, ਤੁਹਾਡੇ ਪਹਿਲਾਂ ਕਲਰ ਵੀ ਬਹੁਤ ਗੂੜ੍ਹੇ ਕਰੇ ਵੇ ਤੇ ਕਹਿੰਦੀ, ਆਪਣੀਆਂ ਭੈਣਾਂ ਨੇ ਕਿਹਾ ਏ, ਠੀਕ ਨੀ? ਹਾਂ, ਮਨਜੀਤ ਨਾਲ ਕਰਵਾਏ ਤੇ, ਮਨਜੀਤ ਦੇ ਪਸੰਦ ਤੇ ਗੂੜ੍ਹੇ ਗੂੜ੍ਹੇ ਕਲਰ।
ਜ਼ਿਆਦਾ ਫਿੱਕੇ ਦਾ ਵੀ ਮਾੜਾ ਜਿਹਾ ਹੱਥ ਲਾ ਗਿਆ ਉੱਥੇ ਹੀ।
ਜਿਹੜਾ ਇਹ ਹੈ ਨਾ ਵਾਲਪੇਪਰ, ਇਹ ਫਿੱਕੇ ਕਲਰਾਂ ਦਾ, ਫਿੱਕੇ ਕਲਰਾਂ 'ਚ ਵਧੀਆ ਲੱਗਦਾ, ਗੂੜ੍ਹਿਆਂ 'ਚ ਨਹੀਂ।
ਹੁਣ ਵੀ ਅਸੀਂ ਠੀਕ ਠੀਕ ਕਰਾਏ।
ਬਸ ਤੁਹਾਨੂੰ ਕਿਆ ਦੱਸਾਂ ਜੀ ਮੈਂ, ਸਾਡੇ ਕੰਮ ਨਾ, ਅਸੀਂ ਹਰ ਇੱਕ ਕੰਮ ਕਰਨਾ ਚਾਹੁੰਦੇ ਹਾਂ, ਪਰ ਸਾਡਾ ਅਧੂਰਾ ਰਹਿ ਜਾਂਦਾ। ਆਹ ਦੇਖੋ ਜੀ, ਮੰਜਾ ਤਾਂ ਮੰਜੇ ਦਾ ਬਾਣ ਲਿਆਂਦਾ ਵਾ, ਧੋ ਕੇ ਰੱਖਿਆ ਵਾ ਮੈਂ, ਦੁਬਾਰਾ ਗੰਦਾ ਹੋ ਰਿਹਾ, ਇਹ ਨਹੀਂ ਬੁਣ ਹੋਇਆ। ਲਾ ਲਓ ਹਿਸਾਬ। ਚੌਕੜਾ ਜਿਹਾ ਹੀ ਬੁਣ ਦੇਣਾ ਤਾਂ ਆਪਾਂ ਨੇ।
ਚੀਜ਼ ਉਹੋ ਜਿਹੀ ਲੈ ਕੇ ਆਓ ਜਿਹੜਾ ਬੰਦਾ ਦੂਆ ਵੀ ਕਰ ਸਕੇ।
ਆਹ ਦੇਖੋ ਜੀ ਕਿਆ ਹਾਲਾਤ ਹੁਣ। ਜਿਹੜਾ ਨਾ ਇਹਨਾਂ ਨੇ ਆਹ ਮਾਰਿਆ ਨਾ ਰੇਗਮਾਰ ਜਿਹਾ ਵਿੱਚੇ, ਉੱਪਰ ਹੀ ਟਾਇਰ ਵੀ ਪਏ, ਰੇਗਮਾਰ ਜਿਹਾ ਮਾਰ ਰਹੇ ਨਾ ਜਿਹੜਾ ਇਹ, ਉਹ ਦੇਖੋ ਸਾਰਾ ਚਿੱਟਾ ਹੀ ਅੰਦਰ ਗਰਦਾ ਹੀ ਗਰਦਾ ਜਾ ਰਿਹਾ। ਹੁਣ ਦੇਖੋ ਤਾਂ ਜੀ ਬਰਾਬਰ ਹੋ ਗਈ, ਰੇਗਮਾਰ ਜਿਹਾ ਲੱਗੇ ਤੇ। ਪੌੜੀ ਪੂੜੀ ਵੀ ਇਹਨਾਂ ਨੇ ਕਲੀਨ ਕਰਤੀ ਤੇ ਜੀ ਬਾਹਰ ਰਹਿ ਗਿਆ। ਮਨ ਤਾਂ ਐਂ ਹੋਈ ਜਾਂਦਾ ਵੀ ਸਾਡੇ ਬੂਟਿਆਂ ਨੂੰ ਵੀ ਰੰਗ ਕਰ ਦੇਣਾ ਜੀ ਇਹਨਾਂ ਨੇ। ਕਰਤਾ ਦੇ ਉਹਨੂੰ ਤਾਂ ਕਰਤੇ ਆ ਵਾਈਟ ਜਿਹਾ, ਤਾਂ ਹੋ ਗਿਆ ਵਾਈਟ। ਚਲੋ ਧੋ ਦਾਂਗੇ ਜੀ ਇਹਨਾਂ ਨੂੰ ਵੀ, ਹੋਰ ਕਿਆ ਕਰੀਏ।
ਜਿਹੜਾ ਪਿਛਲੀ ਵਾਰ ਜਦੋਂ ਅਸੀਂ ਲੈਟਰਿਨ ਬਾਥਰੂਮ ਤਿਆਰ ਕਰਾਏ ਤੇ ਜੀ, ਇਹ ਟਾਈਲਾਂ ਲਵਾਈ ਤੀਆਂ, ਉਸ ਟਾਈਮ ਇਹ ਜਿਹੜਾ ਖਜੂਰ ਜਿਹੇ ਵਾਲਾ ਇਹ ਹੈ ਜੀ ਆਪਣਾ ਪੌਦਾ ਆਪਣਾ, ਇਹ ਇੱਥੇ ਪਿਆ ਤਾਂ ਉਹ ਗਿਰ ਕੇ ਫੁੱਟ ਗਿਆ। ਤਿੰਨ ਉਰੇ ਰੱਖੇ ਵੇ ਤੇ, ਤਾਂ ਉਹਦੇ 'ਚ ਪੂਰੇ 15 ਦਿਨ ਬਾਅਦ ਅਸੀਂ ਦੁਬਾਰਾ ਗਮਲਾ ਦੇ ਆਏ। ਬਾ ਫਿਰ ਇਹ ਕਾਮਯਾਬ ਨਹੀਂ ਹੋਇਆ ਜੀ 2 ਸਾਲ, ਹਾਂ ਢਾਈ, ਹੁਣ ਆ ਕੇ ਕਾਮਯਾਬ ਲੱਗਿਆ। ਹੁਣ ਇਸ ਵਾਰ ਫੇਰ ਚੱਲ ਪਿਆ ਕੰਮ ਘਰ 'ਚ, ਦੇਖਦੇ ਕੋਈ ਕਿਤੇ ਹੁਣ ਫੇਰ ਨਾ ਮਾਰ ਪੈ ਜਾਵੇ ਜੀ ਇਹਦੇ ਤੇ, ਹੈ ਕਿ ਨਹੀਂ? ਮੈਨੂੰ ਤਾਂ ਘੋੜੀ ਇਹਨਾਂ ਦੀ ਐਂ ਲੱਗਦੀ ਵੀ ਇਹ ਗਿਰੂਗੇ ਟੁੱਟ ਟੱਟ ਕੇ, ਦੇਖੋ ਤੁਸੀਂ। ਹਾਂ, ਡੰਡਾ ਜਿਹਾ ਨਿਕਲਿਆ ਵਾ ਲੱਗਦਾ ਮੈਨੂੰ ਇਹ, ਦੇਖੋ ਬੰਨ੍ਹਿਆ ਵੀ ਇਹਨਾਂ ਨੇ। ਹਾਂ, ਇਹ ਫਸਾਇਆ ਵਾ ਹੈ। ਚੱਕ ਦੋ ਕੰਮ ਨੂੰ ਠੇਕੇਦਾਰ, ਤਾਂ ਧੂੜਾਂ ਹੀ ਪੇਲਤੀਆਂ। ਠੇਕੇਦਾਰ, ਉੱਪਰ ਦਾ ਰਹਿ ਗਿਆ, ਉੱਪਰ ਉਹ ਦੇਖੋ ਜਿਹੜੀ ਉਹ, ਹਾਂ ਉਹ ਦੇਖ, ਉਹ ਤੇਰੇ ਮਿੱਟੀ ਵਾਲੀ ਉਹ ਡੱਬੀ ਹੈ ਜੀ, ਉਹ ਨਿਕਾਲ ਦੇ। ਇੱਕ ਉਹ ਦੇਖੋ ਉੱਪਰ ਵੀ ਆ, ਉਹ ਦੇਖੋ, ਉਹ ਸਾਰਿਆਂ ਕੋਲ ਹੈ।
वो निकाल दिया सारा, इधर नहीं है।
ਹੈਂ?
सारा निकल गया है, नहीं है।
ਨਿਕਲ ਗਿਆ? ਉਹ ਨਹੀਂ ਠੇਕੇਦਾਰ, ਕਿੱਥੇ ਨਿਕਲ ਗਿਆ ਯਾਰ? ਇਹ ਦੇਖ, ਇਹ ਦੇਖ ਸਾਹਮਣੇ ਲੱਗੀ
ਵੀ। वो निकालेगा ना बेचारे को, निकालेगा वो, क्यों?
हाँ, अच्छा, अभी निकालना अभी। ठीक है, ठीक है।
आप टेंशन मत लीजिए आप।
ਹਾਂ, ਟੈਨਸ਼ਨ ਤਾਂ ਮੈਂ ਲੈਂਦਾ ਨਹੀਂ।
हाँ, तो आप देखेंगे तो बोलिएगा हमसे। चलो।
ਹਾਂ, ਟੈਨਸ਼ਨ ਨਹੀਂ ਮੈਂ ਲੈਂਦਾ, ਬਸ ਤੂੰ ਟੈਨਸ਼ਨ ਤੂੰ ਨਾ ਭੁੱਲ ਜੀਂ। ਮੈਂ ਤਾਂ ਦੁਬਾਰਾ ਯਾਦ ਕਰਾ ਦੂੰਗਾ ਤੈਨੂੰ। ਲਓ, ਐ ਵੀ ਬੰਦਾ ਵਧੀਆ ਜੀ। ਇਹਨੇ ਮੈਨੂੰ ਐ ਕਿਹਾ ਕੱਲ੍ਹ ਪਰਸੋਂ, ਕਹਿੰਦਾ ਮੈਂ ਸੀਨੀਅਰ ਐ, ਸੀਨੀਅਰ ਮੇਰਾ ਕੰਮ ਹੈ ਜਿਹੜਾ, ਕਹਿੰਦਾ ਤੂੰ ਦੇਖ ਕੇ ਦੱਸ ਰਹੇ ਨਾ ਤੁਸੀਂ, ਉਹ ਮੇਰਾ ਕੰਮ ਹੈ, ਮੈਨੂੰ ਬਾਅਦ ਚ ਦੱਸਿਓ ਕਹਿੰਦਾ। ਮੈਂ ਚੱਲ ਕੋਈ ਨਹੀਂ ਬਾਈ, ਤੂੰ ਕਰੀ ਚੱਲ ਫਿਰ। ਬਾਕੀ ਨਾ ਜੀ, ਆਹ ਦੇਖੋ, ਆਪਾਂ ਨੇ ਨਾ ਇੱਕ ਉਹ ਲਿਆਂਦਾ ਵਾ ਨਵਾਂ ਟੁੱਲੂ ਪੰਪ ਇੱਕ ਹੋਰ। ਮੇਰੀ ਸਲਾਹ ਬਣ ਰਹੀ ਇਸ ਵਾਰ, ਇਹਦੀ ਸੀਲ ਵੀ ਲੀਕ ਹੋ ਗਈ, ਵੀ ਇਹਨੂੰ ਤਾਰ ਕੇ ਦਈਏ ਰਿਪੇਅਰ ਨੂੰ, ਮੁੱਲਾਂ ਪਰ ਛੱਡ ਆਈਏ, ਇੱਥੇ ਨਵਾਂ ਲਾ ਦਈਏ ਦੂਜਾ, ਇੱਕ ਸਪੇਅਰ ਰੱਖਿਆ ਵਾ ਜੀ ਆਪਾਂ ਨੇ ਨਵਾਂ। ਤੇ ਅੱਜ ਇੱਕ ਹੋਰ ਤੁਹਾਨੂੰ ਨਵੀਂ ਉਹ ਗੱਲ ਦੱਸਾਂ ਮੈਂ ਨਾ, ਇਹਦੇ ਮੈਨੂੰ ਚੇਤੇ ਨਹੀਂ ਤਾਂ, ਇਹਦੇ ਨਾ ਆਹ ਟੇਪ ਲਵਾਉਂਦੇ ਅਸੀਂ ਹਰ ਸਾਲ ਬਾਅਦ, ਮੀਂਹ ਮੂੰਹ ਪੈ ਕੇ ਨਾ ਇਹ ਗਲ ਜਾਂਦੀ ਹੈ। ਅੱਜ ਉਰੇ ਬੈਠੇ ਆ ਜੀ, ਉਰੇ ਮਿਸਤਰੀ ਇਹ, ਉਹ ਫੋਰਮੈਨ ਉਰੇ ਬੈਠੇ ਆ। ਫਿਰ ਮੈਂ ਕਿਹਾ, ਮੈਂ ਉਹ ਫੋਰਮੈਨ ਇੱਧਰ ਆ ਜਾ ਬਾਈ, ਇਹ ਭੁੱਲ ਗਿਆ, ਉਰੇ ਘੋੜੀ ਲਾਈ ਵੀ ਕੰਧ ਤੇ ਬੈਠੇ ਆ, ਇੱਥੇ ਬੈਠੇ ਆ ਇੱਧਰ ਨੂੰ। ਮਹਾਂ ਜਾਂ ਤਾਂ ਇਹਦੇ ਚੇਤੇ ਹੀ ਨਹੀਂ ਤਾਂ ਜੀ। ਫਿਰ ਇਹਨੂੰ ਦੱਸਿਆ, ਮਹਾਂ ਇਹ ਦੇਖੋ ਨਾ ਜੀ, ਪਰ ਮੈਨੂੰ ਇੱਕ ਵਾਰ ਤਾਂ ਜਦ ਮੈਂ ਦੇਖਿਆ ਨਾ, ਮੇਰੇ ਫਿਊਜ਼ ਉੱਡ ਗਏ ਜੀ, ਵੀ ਇਸ ਬੰਦੇ ਨੇ ਦੇਖਿਆ ਹੀ ਨਹੀਂ, ਸੋਚਿਆ ਹੀ ਨਹੀਂ ਵੀ ਇਹ ਤਾਰਾਂ ਆ ਇੱਥੇ। ਇਹ ਵੀ ਗਿਰ ਜਾਂਦਾ ਜੀ ਨਿਕਲ ਕੇ ਲੈਂਪ ਜਿਹਾ। ਇਹਨੂੰ ਕਹਿੰਦੇ ਲੰਪ, ਲੈਂਪ, ਲੈਂਪ ਹੈ ਜੀ, ਲੈਂਪ, <laughs> ਲੰਪ ਨਹੀਂ ਜੀ, ਲੈਂਪ ਹੈ ਜੀ। ਤੇ ਬਾਕੀ ਹੁਣ ਬਾਅਦ ਚ ਸੈਟਿੰਗ ਆਊਗੀ ਮਨਜੀਤ, ਇਹ ਜਿੱਥੇ ਤੱਕ ਮੈਨੂੰ ਲੱਗ ਰਿਹਾ ਨਾ ਵੀ ਇਹ ਬਾਅਦ ਚ ਸੈਟਿੰਗ ਆਊਗੀ ਬਾਈ।
ਉਹ ਤਾਂ ਮੈਂ ਹੁਣ ਲਾਗ ਤਾਂ ਕੋਈ ਚੀਜ਼ ਨਹੀਂ ਹਜੇ ਲਾ ਸਕਦੀ ਕੰਧਾਂ ਤੇ, ਉਹਨਾਂ ਨੇ ਵੀ ਆ ਕੇ ਪਾਸੇ ਕਰਵਾਉਣਾ ਹੈ ਵੀ ਹਾਂ ਵੀ ਇੱਕ ਸਾਈਡ ਕਰ ਦੋ ਸਮਾਨ, ਫੇਰ ਅਸੀਂ ਇੱਧਰ ਉੱਧਰ ਕਰਦੇ ਫਿਰ।
ਉਹ ਗੁੜੀਆ ਦੀ ਉਰੇ ਥਰਮੋਸ ਉਦਣ ਪਾਣੀ ਭਰ ਕੇ ਦਿਆ, ਦੇਖ ਲੈ ਉਰੀ ਰਹਿ ਗਈ। ਉਹ ਸਕੂਲ ਨੂੰ ਜਾਣੇ ਤੇ ਦੱਸ, ਮੈਨੂੰ ਸਕੂਲ ਵਾਲੀ ਲੱਗਦੀ ਹੈ ਨਾ।
ਹੋਰ ਲਿਆਣੀ ਪਿਆ ਹੈ। ਦੱਸ। ਉਹ ਨਹੀਂ, ਆਪਾਂ ਮਹਾਂ ਜੇ ਉੱਥੇ ਜਾਂਦੇ ਤੇ ਯਾਦ ਨਹੀਂ ਨਾ ਆਈ ਆਪਣੇ, ਹਨਾ? ਨਹੀਂ, ਉਹ 16 ਤਰੀਕ ਨੂੰ ਇਕੱਠੇ ਹੋਏ, ਉੱਥੇ ਫੜਾ ਦੇਣੀ ਤੀ। ਮੇਰੇ ਯਾਦ ਆ, ਕਈ ਵਾਰ ਆਈ ਹੈ ਜੀ ਇਹ, ਪਰ ਮੌਕੇ ਤੇ ਨਹੀਂ ਆਈ ਇਹ। ਵੈਸੇ ਨਾ ਜਿਸ ਦਿਨ ਉਰੇ ਤੇ ਫਿਰ ਗਏ ਆ ਚਾਚੀ ਉਹਨੇ, ਹਨਾ, ਉਸ ਦਿਨ ਇਹ ਭਰ ਕੇ ਦੇਤੀ ਤੀ ਚਾਚੀ ਨੇ ਗੁੜੀਆ ਨੂੰ। ਫਿਰ ਉਹਦੀ ਯਾਦ ਆ ਗਿਆ, ਕਹਿੰਦੀ ਇਹਨੇ ਬਿੰਦਰ ਪਾਣੀ ਉਹ ਪੀ ਜਾਣਾ। ਉਹਨੇ ਲੈ ਕੇ ਰੱਖਤੀ ਇੰਨਾ, ਕਹਿੰਦੀ ਫਿਰ ਇਹਦੇ ਪਰ ਰੱਖ ਦੋ ਕੂਲਰ ਪਰ, ਕੂਲਰ ਪਰ ਰੱਖਤੀ, ਉੱਥੇ ਹੀ ਭੁੱਲ ਗਈ ਚਾਚੀ ਵੀ। ਚਲੋ, ਚਲੋ ਠੀਕ ਹੈ ਜੀ, ਫਿਰ ਅੱਜ ਆਪਣਾ ਇੰਨਾ ਕੁ ਬਲੌਗ ਤਾ ਜੀ ਛੋਟਾ ਜਿਹਾ, ਕਿਉਂਕਿ ਮੈਂ ਜਾਣਾ ਜੀ ਹੁਣ, 5 ਵੱਜ ਚੱਲੇ। ਕਰਨ ਵੀ ਉੱਧਰ, ਮੈਨੂੰ ਕੱਲ੍ਹ ਵੀ ਮੈਂ ਉਹਨੂੰ ਐਂ ਛੱਡ ਕੇ ਆ ਗਿਆ ਉੱਥੇ। ਚਲੋ ਹੈਗੇ ਆਪਣੇ ਉੱਥੇ ਮੁੰਡੇ ਨਾਲ ਦੁਕਾਨਾਂ 'ਚ, ਉਹ ਲਿਆਨੇ ਆ, ਛੱਡ ਵੀ ਆਨੇ ਆ। ਹੁਣ ਟਿਊਸ਼ਨ ਵੀ ਛੱਡ ਆਏ ਉਹ। ਤੇ ਉਹ ਮੈਨੂੰ ਪਤਾ ਕਿਆ ਕਹਿੰਦਾ ਮਨਜੀਤ? ਕਹਿੰਦਾ, "ਤੂੰ ਕਿਆ ਕਰਨ ਗਿਆ ਤਾ ਪਾਪਾ ਘਰ ਅੱਜ ਕੱਲ੍ਹ?" ਕਹਿੰਦਾ। ਉਹ ਮਹਾਂ ਆਪਣਾ ਕੰਮ ਨਹੀਂ ਹੈ, ਮੈਨੂੰ ਕਦੇ ਸਲੇਪਾਂ ਉਹ ਢਾਤੀਆਂ, ਮੈਂ ਸੀਮੈਂਟ ਭਰਨਾ ਹੈ ਜੀ। ਅਜੇ ਤਾਂ ਸਾਡਾ ਇੱਕ ਕੰਮ ਰਹਿ ਗਿਆ ਜੀ, ਉਰੇ ਨਾ ਇੱਕ ਫਰਸ਼ ਕਿਤੇ ਹੋ ਕੇ ਉਹ ਭਰਨਾ ਰਹਿ ਗਿਆ, ਪਿਆ ਸੀਮੈਂਟ ਬਾਹਰ। ਉਹਨੂੰ ਪਤਾ ਕਿਆ ਕਰੀਂ, ਕਾਂਡੀਆਂ ਜਿਹੀਆਂ ਮਾਰ ਕੇ ਉਹ ਪਾ ਦੀਂ ਉੱਪਰ, ਪਾਣੀ ਛਿੜਕ ਦੀਂ, ਮੈਂ ਆ ਕੇ ਘੋਲ ਕੇ ਨਾ ਫੇਰ ਪਾ ਦੂੰਗਾ, ਸਰੀਏ ਗੈਲ ਦੱਬ ਦੂੰਗਾ। ਇੱਥੇ ਚੂਹੀਆਂ ਨੇ ਨਾ ਉਹ ਬਹੁਤ ਮਿੱਟੀ ਕੱਢਤੀ ਇਹਦੇ ਚੋਂ, ਪਤਾ ਨਹੀਂ ਕਿੱਦਾਂ ਫੁੱਟਿਆ, ਕਿੱਦਾਂ ਨਹੀਂ ਇਹ ਫਰਸ਼ ਇਹਦੇ ਦਰਵਾਜ਼ੇ ਦੇ ਪਿੱਛੋਂ, ਸਮਝ ਨਹੀਂ ਲੱਗੀ। ਬਹੁਤ ਡੂੰਘੀ, ਮੈਂ ਕਹਿੰਦਾ ਖਾਸਾ ਕੱਢਤਿਆ ਨਹੀਂ ਰੇਤਾ ਜਿਹਾ। ਚੱਲ ਕੋਈ ਨਹੀਂ, ਆਪਾਂ ਨੇ ਉਹ ਭਰ ਦੇਣਾ ਸੀ।
ਸਵੇਰੇ ਪਤਾ ਨਹੀਂ ਕਿਆ ਇਹਨਾਂ ਨੇ, ਪਤਾ ਨਹੀਂ ਇਹਨਾਂ ਨੇ ਪੁੱਟੀ ਪਾਟੀ ਭਰੀ ਨੇ। ਉਹ ਨਾ ਛੋਟੇ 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 ਕਰੇ ਹੋਏ ਤੇ, ਉਹਨਾਂ ਦੇ ਵਿੱਚ ਹੈਗੀ ਆ ਉਹਦੀ ਸੱਜੀ।
ਵੀ ਚੂਹੀ ਹੈਗੀ ਐ?
ਹਾਂ, ਉਹ ਸੀਮੈਂਟ ਭਰਨਾ ਪੈਣਾ ਆਪਾਂ ਨੂੰ।
ਸੀਮੈਂਟ ਭਰ ਦੇਣਾ ਆਪਾਂ ਨੇ, ਹੱਦ ਹੋ ਗਈ। ਸੀਮੈਂਟ ਗੈਲੇ ਲੋਟ ਆਣੀ ਕਹਾਣੀ। ਤੇ ਚੱਲ ਠੀਕ ਹੈ, ਫਿਰ ਮੈਂ ਚੱਲਦਾ ਮਨਜੀਤ, ਹਨਾ?
ਉਹ ਸੱਚ, ਉਹ ਤਾਂ ਕਹਿ ਦਿੰਦਾ ਪਾਣੀ ਨੂੰ।
ਕਿਆ?
ਉਹ ਸੀਮੈਂਟ ਦਾ।
ਉੱਥੇ ਪੁੱਟੀ ਉਹ ਭਰਤੀ ਉਹਨੇ। ਹਾਂ, ਇਹ ਗੱਲ ਕਰ ਰਹੀ ਅਸੀਂ ਉਰੇ ਦੀ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਮੈਂ ਨਾ, ਇਹ ਦੇਖੋ ਉਰੇ ਤੇੜਾਂ ਪਈਆਂ ਜੀ, ਇਹਨਾਂ ਨੂੰ ਆਦਤ ਹੁੰਦੀ ਜਦੋਂ ਸਫਾਈ ਕਰਨੀ ਨਾ, ਉਹ ਤੇੜ ਹੈ ਜਿਹੜੀ ਉਹਦੇ 'ਚ ਫਸਾ ਕੇ ਨਾ ਪੱਤੀ, ਬਾ ਉਹਨੂੰ ਐਂ ਸੋਚਦੇ ਵੀ ਇਹਨੂੰ ਖੋਲ੍ਹ ਕੇ ਦੁਬਾਰਾ ਭਰੀਏ। ਇਹ ਇੱਥੇ ਤੇ ਇਹਨਾਂ ਨੇ ਸੀਮੈਂਟ ਏ ਕੱਢਤਿਆ ਤਾ ਜੀ ਉੱਪਰ ਤੇ ਪੂਰਾ ਇੱਕ ਗਿੱਠ ਜਗ੍ਹਾ। ਫਿਰ ਮੈਂ ਰੋਕਿਆ, ਮੈਂ ਰਹਿਣ ਦੇ ਬਾਈ, ਹੁਣ ਦੇਖਦੇ ਹਾਂ ਉਰੇ ਖੜ੍ਹ ਵੀ ਜਾਊਗਾ ਇਹ, ਮੈਨੂੰ ਤਾਂ ਲੱਗਦਾ ਗਿਰੂਗਾ ਇਹ। 3 ਕੁ ਮਹੀਨੇ ਬਾਅਦ ਗਿਰ ਜੂਗਾ ਜੀ ਜਿੱਥੇ ਤੱਕ ਮੇਰਾ ਅੰਦਾਜ਼ਾ। ਚਲੋ ਠੀਕ ਹੈ ਜੀ, ਫਿਰ ਆਪਣਾ ਵਲੌਗ ਇੱਥੇ ਤੱਕ ਤਾ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਵਲੌਗ ਵਿੱਚ, ਜਦ ਤੱਕ ਸਾਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਹੁਣ ਆਪਣੇ ਭੈਣ ਭਰਾ ਨੇ ਫੁੱਲ ਵਾਚ ਕਰ ਲਿਆ ਜੀ ਵਲੌਗ, ਤਾਂ ਲਾਈਕ, ਸ਼ੇਅਰ, ਕਮੈਂਟ ਹੁਣ ਤੁਸੀਂ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ ਫਿਰ ਤੋਂ ਤੁਹਾਡਾ, ਆਪ ਸਾਰਿਆਂ ਦਾ, ਬਹੁਤ ਸਹਿਯੋਗ ਦੇ ਰਹੇ ਜੀ ਤੁਸੀਂ ਸਾਡਾ। ਬਹੁਤ ਬਹੁਤ ਧੰਨਵਾਦ ਜੀ।